ਅਕਾਲ ਦੋਸਤੋ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਸੁੱਖ ਬਿਲਾਸ ਦੀ। ਸੁੱਖ ਬਿਲਾਸ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦਾ ਨਿੱਜੀ ਹੋਟਲ ਹੈ। ਨਿੱਜੀ ਹੋਟਲ ਦੇ ਚਲਦਿਆਂ ਦਸ ਸਾਲ ਦੇ ਲਈ ਸਰਕਾਰੀ ਟੈਕਸ ਨੂੰ ਚੋਰੀ ਕਰਨ ਦਾ ਜੋ ਚੂਨਾ ਲਾਇਆ ਹੈ, ਉਹ ਅੱਜ ਭਗਵੰਤ ਮਾਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਉਸ ਨੂੰ ਉਜਾਗਰ ਕੀਤਾ। ਆਓ ਦੇਖਦੇ ਹਾਂ ਪੂਰੀ ਵੀਡੀਓ।
ਸਾਡੇ ਅਕਾਊਂਟ, ਜਿਹੜਾ ਸਾਡਾ ਅਕਾਊਂਟ ਹੈ, ਚੈੱਕ ਕਰ ਲਓ, ਬੈਲੈਂਸ ਜ਼ੀਰੋ ਹੀ ਹੈ।
ਬੈਲੈਂਸ ਜ਼ੀਰੋ ਹੀ ਹੈ।
ਸਾਡੀ ਦੂਜੀਆਂ ਪਾਰਟੀਆਂ ਦਾ ਬੈਲੈਂਸ ਹੁੰਦਾ ਹੈ, ਸਾਡੇ ਜਥੇਦਾਰਾਂ ਕੋਲ ਕਿਹੜਾ ਪੈਸਾ? ਸਾਡੀ ਤਾਂ- ਮੈਂ ਤਾਂ ਸਰ ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ 'ਚ ਅਕਾਲੀ ਦਲ ਹੈ।
ਬਚਾਓ ਯਾਤਰਾ ਕਰ ਰਹੇ ਹੈ, ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ, ਮੇਰੇ ਕੋਲੇ ਸਾਰਾ ਕਾਗਜ਼ ਹੈ। ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ? ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ, ਇਕੋ ਟੂਰਿਜ਼ਮ ਦੀ, ਉਹ 'ਚ ਹੋਰ ਕੋਈ ਹੋਟਲ ਨਹੀਂ ਆਇਆ, ਕੱਲਾ ਇਹਨਾਂ ਦਾ ਹੀ ਸੀ ਬਸ। ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ। ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ? ਐਸ ਜੀ ਐਸ ਟੀ, ਜਾਣੀ ਕਿ ਸਟੇਟ ਦਾ ਜੀ ਐਸ ਟੀ ਤੇ ਵੈਟ ਪਚੱਤਰ ਪਰਸੈਂਟ ਪਲੱਸ ਵੈਟ, ਪਚੱਤਰ ਪਰਸੈਂਟ S G S G S T, ਇਹ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦਿਓ ਸਾਨੂੰ ਇਹਦੀ, ਸਾਨੂੰ ਟੈਕਸ ਨਾ ਲੱਗੇ। ਮਾਫ ਵੀ ਕਿੰਨੇ ਚਿਰ ਲਈ ਕਰਾ ਲਿਆ? ਦਸ ਸਾਲਾਂ ਵਾਸਤੇ ਸਟੇਟ ਦਾ ਜੀ ਐਸ ਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ। ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ। ਟੋਟਲ ਕਿੰਨੇ ਦਾ ਬਣਦਾ? ਪਚਾਸੀ ਕਰੋੜ ਚੁਰਾਸੀ ਲੱਖ ਪੰਜਾਹ ਹਜ਼ਾਰ ਇਸ ਹੋਟਲ ਤੇ ਨਹੀਂ ਲੱਗੂਗਾ ਜੀ। ਇਲੈਕਟ੍ਰਿਸਿਟੀ ਡਿਊਟੀ, ਕਿਉਂਕਿ ਗਰੀਬ ਪਰਿਵਾਰ ਹੈ, ਕਿੱਥੋਂ ਭਰਨਗੇ ਬਿੱਲ? ਇਲੈਕਟ੍ਰਿਸਿਟੀ ਡਿਊਟੀ ਸੌ ਪਰਸੈਂਟ ਮਾਫ ਫॉर ਦਸ ਇਅਰਸ, ਪਰ ਐਨੂੰ ਕਿੰਨੀ ਮਿਲਣੀ ਹੈ? ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਇਆ, ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਸੱਠ ਹਜ਼ਾਰ। Then hotel ਵੱਡਾ ਹੈ, ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ, ਇਹ ਵੀ ਨਹੀਂ ਕਹਿੰਦੇ ਸੀ ਦੇਣੀ, ਇਹ ਵੀ ਕਰਾ ਲਈ ਜੀ ਦਸ ਸਾਲਾਂ ਵਾਸਤੇ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ। ਟੋਟਲ ਹੋ ਗਿਆ ਜੀ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਯਾਨੀ ਕਿ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ ਅਰਬਾਂ ਚ ਹੋ ਗਿਆ ਨਾ ਫਿਰ। ਦਸ ਸਾਲਾਂ ਵਾਸਤੇ। ਉਹਦਾ ਪੀਰੀਅਡ ਕਿਹੜਾ? ਗਿਆਰਾਂ ਪੰਜ ਦੋ ਹਜ਼ਾਰ ਪੰਦਰਾਂ ਤੋਂ ਦਸ ਪੰਜ ਦੋ ਹਜ਼ਾਰ ਪੱਚੀ। ਇੱਕ ਸੌ ਅੱਠ ਕਰੋੜ, ਇੱਕ ਅਰਬ, ਯਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ, ਕਾਰਵਾਈ ਹੋਊਗੀ। ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ, ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ।